ਐਮਐਲਏ ਸਾਹਿਬ, ਇੱਕ ਮਿੰਟ।
ਸਾਡੇ ਆਏ ਹੋਏ ਮਹਿਬੂਬ ਲੀਡਰ ਪਠਾਨ।
ਮੈਂ ਜੀ ਆਇਆਂ ਨੂੰ ਆਖ, ਦੋਵੇਂ ਹੱਥ ਖੜੇ, ਮੈਂ ਦੋ ਨਾਅਰੇ ਮਾਰਾਂਗਾ, ਦੋਵੇਂ ਹੱਥ ਖੜੇ ਕਰਕੇ।
ਰਿਸ਼ਤੇਦਾਰੀ ਕਰ ਲੈ, ਮੈਂ ਕਿੱਥੇ ਰਿਸ਼ਤੇਦਾਰੀ ਕੱਢ ਕੇ।
ਕਿੱਦਾਂ ਦਾ ਹੁੰਗਾਰਾ ਮਿਲਿਆ ਆਮ ਆਦਮੀ ਪਾਰਟੀ?
ਦੇਖੋ, ਹੁੰਗਾਰਾ ਬਹੁਤ ਵਧੀਆ, ਕਿਉਂਕਿ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਸਾਰਾ ਕੁਝ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਪਟਿਆਲੇ ਦੇ ਲੋਕ ਵੀ ਇਹ ਚਾਹੁੰਦੇ ਨੇ ਕਿ ਆਪ ਦੇ ਹੀ ਜਿਹੜਾ ਐਮਸੀ ਆ ਉਹ ਚੁਣਿਆ ਜਾਵੇ। ਸੋ ਅੱਜ ਮੈਂ ਇੱਥੇ 40 ਨੰਬਰ ਵਾਰਡ ਦੇ ਵਿੱਚ ਆਇਆ ਔਰ 40 ਨੰਬਰ ਵਾਰਡ ਦੇ ਵਿੱਚ ਮੇਰਾ ਭਰਾ ਜਰਨੈਲ ਸਿੰਘ ਮੰਨੂ, ਜੋ ਕਾਫੀ ਲੰਬੇ ਸਮੇਂ ਤੋਂ ਪਾਰਟੀ ਲਈ ਜਿਹੜਾ ਸੇਵਾ ਨਿਭਾ ਰਿਹਾ ਸੀ, ਸੰਘਰਸ਼, ਅਸੀਂ ਇਕੱਠੇ ਸੰਘਰਸ਼ ਦੇ ਸਾਥੀ ਹਾਂ ਔਰ ਪਾਰਟੀ ਨੇ ਇਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ। ਔਰ ਮੈਂ ਤੁਹਾਡੇ ਮਾਧਿਅਮ ਜਰੀਏ ਵਾਰਡ ਨੰਬਰ 40 ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਜਰਨੈਲ ਵੀਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਉਹ ਤਾਂ ਕਿ ਆਪਣੇ ਵਾਰਡ ਨੰਬਰ 40 ਦੀ ਜਿਹੜੀ ਸੇਵਾ ਉਹ ਕਰ ਸਕਣ, ਕਿਉਂਕਿ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਿਹੜਾ ਜਜ਼ਬਾ ਹੈ, ਅੱਕਣਾ ਨਹੀਂ, ਥੱਕਣਾ ਨਹੀਂ। ਸੋ ਇਹੋ ਜਿਹੇ ਬੰਦੇ ਨੂੰ ਜਦੋਂ ਜ਼ਿੰਮੇਵਾਰੀ ਮਿਲਦੀ ਆ ਤਾਂ ਉਹ ਦ੍ਰਿੜਤਾ ਨਾਲ ਜਿਹੜਾ ਕੰਮ ਕਰਦਾ ਔਰ ਮੁਹੱਲੇ ਦੀ ਨਿਖਾਰ ਹੈ ਜਿਹੜਾ ਉਹ ਇਹ ਕਰਾਉਣਾ ਜਾਣਦਾ। ਸੋ ਇਹ ਵਧੀਆ ਤਰੀਕੇ ਨਾਲ ਮੁਹੱਲੇ ਦਾ, ਵਾਰਡ ਦਾ ਜਿਹੜਾ ਕੰਮ ਕਰ ਰਿਹਾ ਜਿਹੜਾ ਉਹ ਕਰਦਾ।
ਅਸੀਂ ਜਰਨੈਲ ਮੰਨੂ ਸਾਡਾ ਵੀਰ ਆ, 40 ਨੰਬਰ ਵਾਰਡ ਤੋਂ ਕੈਂਡੀਡੇਟ ਨੇ ਐਮਸੀ ਦੇ, ਉਹਨਾਂ ਦੇ ਪ੍ਰਚਾਰ ਵਾਸਤੇ ਆਏ ਆ ਤੇ ਅਸੀਂ ਬੇਨਤੀ ਕਰਦੇ ਆ ਸਾਰੇ ਮਹੱਲਾ ਵਾਸੀਆਂ ਨੂੰ ਵੀ ਸਾਰੇ ਜਰਨੈਲ ਸਿੰਘ ਮੰਨੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। 21 ਤਰੀਕ ਨੂੰ ਆਪਾਂ ਨੂੰ ਕਾਮਯਾਬ ਕਰੀਏ। ਜਿਹੜਾ ਪੰਜਾਬ ਸਰਕਾਰ ਦਾ ਇਹ ਕੈਂਡੀਡੇਟ ਆ ਤੇ ਇਹਦਾ ਸਾਰਿਆਂ ਨੂੰ, ਜਿਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਲੋਕਾਂ ਨੂੰ ਜਿੰਨੇ ਵੀ ਕੈਂਡੀਡੇਟ ਖੜੇ ਆ ਆਮ ਆਦਮੀ ਪਾਰਟੀ ਦੇ ਜਿਤਾਉਣੇ ਚਾਹੀਦੇ ਆ। ਕਿਉਂ ਸਰਕਾਰ ਨੂੰ ਹੀ ਕੰਮ ਲੈਣੇ ਹੁੰਦੇ। ਦੂਜਾ ਆਪਾਂ ਐਮਸੀ ਬਣਾ ਲਈਏ ਜਾਂ ਸਰਪੰਚ ਬਣਾ ਲਈਏ, ਉਹਦੇ ਵਿਚਾਰੇ ਦੇ ਪੱਲੇ ਕੁਝ ਨਹੀਂ ਹੁੰਦਾ। ਫਿਰ ਲੋਕਾਂ ਨੂੰ ਇੱਕੋ ਗੱਲ ਕਹਿੰਦਾ, ਯਾਰ ਇੱਥੇ ਕਿਹੜਾ ਸਰਕਾਰ ਹੈ, ਮੈਂ ਕੀ ਕਰ ਸਕਦਾ। ਇਸ ਕਰਕੇ ਜਰਨੈਲ ਸਿੰਘ ਮੰਨੂ ਨੂੰ ਸ਼ੌਂਕ ਵੀ ਆ ਤੇ ਵਧੀਆ ਕੈਂਡੀਡੇਟ ਆ ਤੇ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ।
ਪਿੱਛੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਿਹਾ ਜਾਂਦਾ ਸੀ ਕਿ ਨਵੇਂ ਬੰਦੇ ਨੂੰ ਟਿਕਟ ਦਿੱਤੀ ਜਾਂਦੀ ਹੈ, ਕਿਤੇ ਨਾ ਕਿਤੇ ਇੱਥੇ ਜਿਹੜੇ ਹੈਗੇ ਪੁਰਾਣੇ ਜਿਹੜੇ ਹੈਗੇ ਨੇ
ਇਹ ਪੁਰਾਣੇ ਹੀ ਆ।
2 ਮਿੰਟ ਬੈਠੋ ਜੀ, ਤੁਹਾਨੂੰ ਮੰਤਰੀ ਸਾਹਿਬ ਨੂੰ ਬੁਲਾਵਾਂਗੇ।
ਇੱਕ ਮਿੰਟ ਵੀਰੇ, ਇੱਕ ਮਿੰਟ।
ਜਿਵੇਂ ਹੁਣ ਸਾਡੇ ਪ੍ਰਦੀਪ ਜੋਸ਼ਨ ਜੀ ਨੇ, ਉਹ ਪੁਰਾਣੇ ਸੀ, ਉਹ ਵੀ ਐਮਸੀ, ਸਾਰੇ ਜਿੰਨੇ ਕੁ ਵੀ ਸੀ, ਇੱਕਾ ਦੁੱਕਾ ਤੋਂ ਬਿਨਾਂ ਸਾਰੇ ਆਲਮੋਸਟ ਪੁਰਾਣੇ ਹੀ, ਜਿਨ੍ਹਾਂ ਨੇ ਇਹ ਖੜੀ ਕੀਤੀ ਸੀ ਪਾਰਟੀ, ਉਹਨਾਂ ਨੂੰ ਵੀ ਇਹਨਾਂ ਨੇ ਕੈਂਡੀਡੇਟ ਆਮ ਆਦਮੀ ਪਾਰਟੀ
ਐਮਐਲਏ ਸਾਹਿਬ, ਜਿਸ ਹਿਸਾਬ ਸੇ ਪੁਰਾਣੇ ਵਰਕਰ ਹੈ, ਕੋਈ ਪਾਰਟੀ ਵੱਡੀ ਜ਼ਿੰਮੇਵਾਰੀ ਵੀ ਦੇਗੀ?
ਸਾਰਾ ਕੁਝ ਹੋ ਸਕਦਾ, ਤੁਸੀਂ ਜਿਤਾਓ, ਉਸ ਤੋਂ ਬਾਅਦ ਜ਼ਿੰਮੇਵਾਰੀਆਂ ਤੇ ਪਾਰਟੀ ਨੇ ਜਿਸ ਤਰ੍ਹਾਂ ਹੁਣ ਇਹ ਸਭ ਤੋਂ ਪੁਰਾਣੇ ਵਲੰਟੀਅਰ ਨੇ ਤੇ ਨਾਂ ਵਾਲੇ ਨੇ, ਪਲੱਸ ਕੇਜਰੀਵਾਲ ਸਾਹਿਬ ਨੂੰ ਸਿੱਧਾ ਇਹਨਾਂ ਨੂੰ ਜਾਣਦੇ ਨੇ, ਸੰਦੀਪ ਪਾਠਕ ਜੀ ਨੂੰ ਜਾਣਦੇ ਨੇ, ਸਾਰੀ ਜਿੰਨੀ ਵੀ ਵੱਡੀ ਟੀਮ ਆ, ਸਿਸੋਦੀਆ ਜੀ ਨੂੰ ਨਾਂ ਨਾ ਜਾਣਦੇ ਜੇ, ਸਾਰੇ ਜਾਣਦੇ ਆ। ਤੇ ਇਹ ਤੁਹਾਡੇ ਮਹੱਲੇ ਦੀ ਕਿਸਮਤ ਆ, ਵਧੀਆ ਹੋ ਸਕਦਾ, ਸਾਰਾ ਕੁਝ ਵਧੀਆ ਹੋ ਸਕਦਾ।
ਸਰ, ਮੰਨੂ ਸਾਹਿਬ ਦਾ ਜਿਹੜਾ ਜ਼ਿਕਰ ਆ ਰਿਹਾ, ਉਹ ਕਹਿੰਦੇ ਕਿ ਜਿਹੜੇ ਇਸ ਵਾਰ ਮੇਅਰ ਨੇ ਮੰਨੂ ਸਾਹਿਬ ਵੀ ਬਣ ਸਕਦੇ ਨੇ, ਕਾਫੀ ਚਰਚਾ ਹੁੰਦੀ ਹੈ।
ਮੈਂ ਨਾ ਕੁਝ ਵੀ, ਇਹ ਤੇ ਕਿਸਮਤ ਆ, ਇਹ ਸਾਨੂੰ ਪਤਾ ਹੀ ਐਮਐਲਏ ਬਣ ਜਾਣਾ, ਕੁਝ ਵੀ ਹੋ ਸਕਦਾ। ਆਮ ਆਦਮੀ ਪਾਰਟੀ ਉਹੋ ਜਿਹੇ ਕੰਮ ਕਰਦੇ ਜਿਹੜੇ ਕਿਸੇ ਦੇ ਸੋਚ 'ਚ ਵੀ ਨਹੀਂ ਹੈਗੇ, ਤੇ ਮਹਾਰਾਜ ਕਰੇ ਕਿਰਪਾ, ਹੀ ਕਹਿੰਦੇ ਸਾਡਾ ਭਰਾ ਬਣ ਜੇ, ਵਧੀਆ ਗੱਲ ਹੈ। ਇਹਦੇ ਪਾਰਟੀ ਦੇ ਡਿਸੀਜਨ ਲੈਣਾ, ਇਹ ਪੁਰਾਣਿਆਂ ਨੂੰ ਪਹਿਲ ਦਊਗੀ, ਮੈਨੂੰ ਲੱਗਦਾ ਵੀ ਵਧੀਆ ਹੋਊਗਾ।
ਮੈਂ ਜਰਨੈਲ ਮਨੂ ਦਾਸ, ਆਮ ਆਦਮੀ ਪਾਰਟੀ, ਵਾਰਡ ਨੰਬਰ 40 ਤੋਂ ਮੈਂ ਐਮਸੀ ਦੇ ਇਲੈਕਸ਼ਨ ਲੜ ਰਿਹਾ। ਮੇਰੀ ਮਦਦ ਲਈ ਮੇਰੇ ਵੱਡੇ ਵੀਰ ਚੇਤਨ ਸਿੰਘ ਜੋੜੇ ਮਾਜਰਾ ਜੀ, ਐਮਐਲਏ, ਸਾਬਕਾ ਮੰਤਰੀ ਪੰਜਾਬ, ਐਮਐਲਏ ਸਮਾਣਾ, ਮੇਰੇ ਵੱਡੇ ਵੀਰ ਨਿਰਧੜਕ ਯੋਧੇ ਹਰਮੀਤ ਸਿੰਘ ਪਠਾਨ ਮਾਜਰਾ ਜੀ, ਐਮਐਲਏ ਸਨੌਰ, ਇਸ ਵਾਰਡ ਪਾਰਟੀ ਇਸ ਵਾਰਡ ਦੇ ਵਿੱਚ ਇਹਨਾਂ ਦੀ ਮੇਰੇ ਨਾਲ ਡਿਊਟੀ ਲਾਈ ਗਈ ਆ ਪਾਰਟੀ ਵੱਲੋਂ ਕਿ ਤੁਸੀਂ ਨੇ ਜੋ ਵੀ ਇੱਥੇ ਦੀਆਂ ਕਮੀਆਂ ਪੇਸ਼ੀਆਂ ਨੇ ਉਹ ਦੂਰ ਕਰਨੀਆਂ ਨੇ, ਜੋ ਵੀ ਇੱਥੇ ਦੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣਾ ਹੈ। ਸੋ ਮੈਂ ਵਾਰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਨੂੰ ਵੋਟ ਪਾਉਣ, ਜਿਤਾਉਣ, ਤਾਂ ਜੋ ਮੈਂ ਇਸ ਵਾਰਡ ਦੀ ਸੇਵਾ ਕਰ ਸਕਾਂ।
ਕੋਈ ਦਫ਼ਤਰ ਵਗੈਰਾ ਵੀ ਬਣਾਓ ਜ਼ਿਆਦਾ ਐਮਸੀ ਦੀ ਉਹ ਰਹਿੰਦੇ ਕਿ ਜਦੋਂ ਵੀ ਫੋਨ ਕੀਤਾ ਜਾਂਦਾ, ਕਹਿੰਦੇ ਅਸੀਂ ਚੰਡੀਗੜ੍ਹ ਆਏ ਉੱਥੇ ਆ, ਕਿ ਤੁਸੀਂ ਕੋਈ ਆਪਣਾ ਦਫ਼ਤਰ ਵਗੈਰਾ?
ਸਰ, ਐਮਸੀ ਤੇ ਐਮਐਲਏ ਸਰਕਾਰ ਬਣਨ ਤੋਂ ਪਹਿਲਾਂ 2004 ਤੋਂ ਮੇਰਾ ਦਫ਼ਤਰ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਚੱਲ ਰਿਹਾ ਹੈ ਜੀ, 2004 ਤੋਂ। ਹੁਣ ਅਸੀਂ ਨੇ ਤਿੰਨ ਦਫ਼ਤਰ ਹੋਰ ਖੋਲ੍ਹੇ ਨੇ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤਾਂ, ਇੱਕ ਦਾਲੜੀਆਂ ਚੌਂਕ ਤੇ ਇੱਕ ਗੁੜ ਮੰਡੀ। ਹੁਣ ਤਿੰਨ ਦਫ਼ਤਰ ਨੇ, ਨਹੀਂ ਕਿਸੇ ਵਾਰਡ ਦੇ ਵਿੱਚ ਤਿੰਨ ਦਫ਼ਤਰ ਨਹੀਂ ਹੈਗੇ। ਚਾਰੋਂ ਪਾਸੇ ਤੋਂ ਵਾਰਡ ਕਵਰ ਕੀਤੀ ਹੋਈ ਆ। ਜਿਸ ਨੂੰ ਵੀ ਜੋ ਨੇੜੇ ਦਫ਼ਤਰ ਪੈਂਦਾ, ਉੱਥੇ ਜਾ ਕੇ ਆਪਣੀ ਸਮੱਸਿਆ ਦੱਸ ਸਕਦਾ ਹੈ। ਸੋ ਮੈਂ ਪਾਰਟੀ ਦਾ ਤੇ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।